ਵੀਰ ਜੀ।
ਪਿਛਲੇ ਸਮੇਂ ਤੋਂ ਜੋ ਵੀ ਚੱਲ ਰਿਹਾ ਸੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ, ਉਹ ਅੱਜ ਆਪਣਾ ਸਪਸ਼ਟੀਕਰਨ ਦੇਣ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਆਏ ਆ ਔਰ ਕਾਫੀ ਲੰਮਾ ਸਮਾਂ ਇੱਥੇ ਉਹ ਬੈਠੇ। ਉਹਨਾਂ ਦੇ ਨਾਲ ਜਿਹੜੇ ਜਿਹੜੇ ਵੀ ਮਸਲਿਆਂ ਤੇ ਗੱਲ ਸੀ, ਸਿੱਖ ਰਹਿਤ ਮਰਿਆਦਾ ਦੀ ਗੱਲ ਸੀ, ਜਿਹਨੂੰ ਪੰਥ ਨੇ ਬਣਾਇਆ ਔਰ ਜਿਹੜੀ ਦੁਨੀਆ ਭਰ ਦੇ ਵਿੱਚ ਵਸਦੇ ਜਿਹੜੇ ਸਿੱਖ ਵਾ, ਉਹਦੇ ਮੁਤਾਬਕ ਆਪਣਾ ਸੱਭਿਆਚਾਰ, ਕਲਚਰ ਵੀ ਤੈਅ ਕਰਦੇ ਆ। ਫੇਰ ਦਸਵੰਧ ਦੀ ਗੱਲ ਆ, ਕਿਉਂਕਿ ਆਪਾਂ ਸਭ ਜਾਣਦੇ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਗੋਲਕ ਗੁਰੂ ਦੀ ਜਿਹੜੀ ਆ, ਇਹ ਪਰਦੇ ਕੱਜ ਦੀ ਆ। ਕਈ ਵਾਰੀ ਬੰਦਾ ਉਹਨੇ 1 ਰੁਪਈਆ ਵੀ ਭੇਟਾ ਕਰਨਾ ਵਾ ਤੇ ਉਹ ਗੋਲਕ 'ਚ ਪਾ ਸਕਦਾ, ਉਹਦੀ ਗੁਰੂ ਪ੍ਰਤੀ ਸ਼ਰਧਾ। ਭਾਵਨੀ ਭਗਤ ਭਾਏ, ਕੌਡੀ ਅਗਰ ਭਾਗ ਰਾਖੈ, ਤਾਹਿ ਗੁਰ ਸਰਬ ਨਿਧਾਨ ਦਾਨ ਦੇਤ ਹੈ।
ਬਾਕੀ ਗੋਲਕ ਦੇ ਵਿੱਚ ਸ਼ਰਧਾ ਹੁੰਦੀ ਆ, ਇੱਥੇ ਗੁਰੂ ਕੇ ਲੰਗਰ ਚੱਲਦੇ ਆ, ਇਹੋ ਜਿਹੇ ਮਸਲੇ ਸੀ, ਰਹਿਤ ਮਰਿਆਦਾ ਦਾ ਮਸਲਾ ਸੀ, ਪਿਛਲੀਆਂ ਕੁਝ ਵੀਡੀਓ ਦੀ ਗੱਲ ਸੀ। ਉਹਦੇ ਸੰਬੰਧੀ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ, ਉਹਨਾਂ ਨੇ ਬਹੁਤ ਇੱਥੇ ਪਹੁੰਚ ਕੇ ਤੇ ਆਪਣੇ ਹਰ ਸਪਸ਼ਟੀਕਰਨ ਜਿਹੜਾ ਦਿੱਤਾ ਵਾ, ਉਹ ਆਪਾਂ ਰੱਖ ਲਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਊਗੀ, ਉਹਨਾਂ ਦੇ ਸਪਸ਼ਟੀਕਰਨ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਦੇ ਵਿੱਚ ਵਿਚਾਰਿਆ ਜਾਊਗਾ। ਬਾਕੀ ਇੱਕ ਵੀਡੀਓ ਜਿਹੜੀ ਚੱਲ ਰਹੀ, ਉਹਦਾ ਮਸਲਾ ਵਾ, ਦੇਸ਼ਾਂ ਵਿਦੇਸ਼ਾਂ ਚੋਂ ਸ਼ਿਕਾਇਤਾਂ ਆਈਆਂ ਤੇ ਮੈਂ ਉਹਨਾਂ ਨੂੰ ਆਖਿਆ ਸੀ ਵੀ ਤੁਸੀਂ ਆਪਣੀਆਂ ਕੋਈ ਦੋ ਲੈਬਾਂ ਜਾਂ ਜਿਹੜੀਆਂ ਵੀ ਉਹ ਦੱਸੋ, ਅਸੀਂ ਉਹਨਾਂ ਲੈਬਾਂ ਦੇ ਵਿੱਚੋਂ ਹੀ ਇਹ ਜਿਹੜੀ ਹੈਗੀ ਆ ਵੀਡੀਓ, ਇਹਦਾ ਸੱਚ ਸਾਹਮਣੇ ਆਉਣਾ ਚਾਹੀਦਾ ਕਿ ਉਹਦੀ ਫੋਰੈਂਸਿਕ ਜਾਂਚ ਜਿਹੜੀ ਉਹ ਕਰਵਾ ਕੇ ਤਾਂ ਕਿ ਸੱਚ ਸਾਹਮਣੇ ਆ ਸਕੇ। ਬਾਕੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਕਿਸੇ ਨਾਲ ਵੈਰ ਨਹੀਂ ਰੱਖਦਾ। ਜੋ ਸ਼ਰਨ ਆਵੈ ਤਿਸ ਕੰਠ ਲਾਏ, ਇਹ ਬਿਰਦ ਸੁਆਮੀ ਸੰਦਾ।
ਇੱਥੇ ਹੀ ਭਗਵੰਤ ਮਾਨ ਦੇਖ ਲਓ, ਉਹਦੀਆਂ ਕਰਤੂਤਾਂ ਦੇਖੀਆਂ ਤੁਸੀਂ, ਇਹਦੀ ਵੀਡੀਓ ਦੇਖੀ ਹੈ ਜਿਹੜੀ ਸੱਚੀ ਹੈ, ਜਿੱਥੇ ਉਹ ਗੁਰੂ ਸਾਹਿਬ ਦੀ ਫੋਟੋ ਉੱਤੇ ਸ਼ਰਾਬ ਸਿੱਟ ਰਿਹਾ ਹੈ। ਦੇਖੋ, ਮੈਂ ਕਿਤੇ ਕਿਤੇ ਹੈਰਾਨ ਹੋ ਜਾਂਦਾ, ਐਡੀ ਵੱਡੀ ਬੇਅਦਬੀ ਕੀਤੀ, ਕੋਈ ਬੋਲ ਨਹੀਂ ਰਿਹਾ। ਜਿਹੜੇ ਦਾਦੂਵਾਲ ਹੈ, ਮੰਡ ਸਾਹਿਬ ਹੈ, ਜਿਹੜੇ ਆਪਣੇ ਆਪ ਨੂੰ ਪੰਥਕ ਦਲ ਕਹਿੰਦੇ ਹੁੰਦੇ ਆ, ਉਹ ਕਿਉਂ ਚੁੱਪ ਹੈ? ਕਿਉਂਕਿ ਉਹ ਤਾਂ ਉਹਨਾਂ ਨਾਲ ਹੈ। ਜੇ ਲੜਾਈ ਲੜ ਰਿਹਾ ਤਾਂ ਇਕੱਲਾ ਅਕਾਲੀ ਦਲ ਹੈ। ਆ ਜਿਹੜੇ ਕਈ ਮਹਾਂਪੁਰਖ ਹਨ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਐਡੀ ਵੱਡੀ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਉਹਨਾਂ ਨੇ, ਐ ਜੀ ਕਰਤੂਤਾਂ ਕੀਤੀ, ਆਪਾਂ ਚੁੱਪ ਕਿਉਂ ਹੈ? ਕਿ ਇੰਨੇ ਕਮਜ਼ੋਰ ਹੋ ਗਏ ਕਿ ਆਪਣੇ ਸਰਕਾਰ ਤੋਂ ਡਰਦੇ ਆ? ਮੇਰੇ ਤੇ ਪਰਚਾ ਕਰਾ ਦਿਓ, ਮੈਂ ਉਹਨਾਂ ਕਿਹਾ ਮੇਰੇ ਤੇ ਕਰ। ਨਾ ਵੱਡੇ ਬਾਦਲ ਸਾਹਿਬ ਡਰੇ ਕਿਸੇ ਪਰਚੇ ਤੋਂ, ਨਾ ਜੇਲ੍ਹਾਂ ਤੋਂ ਡਰੇ। ਅਕਾਲੀ ਦਲ ਉਹ ਪਾਰਟੀ ਹੈ ਨਾ ਜਿਹੜੀ ਜ਼ੁਲਮ ਦੇ ਖਿਲਾਫ ਲੜਨ ਵਾਲੀ ਪਾਰਟੀ ਹੈ। ਆ ਗੁਰਧੀ ਗੁਰੂ ਸਾਹਿਬ ਨੇ ਆਪਾਂ ਨੂੰ ਦਿੱਤੀ ਹੈ, ਆ ਆਸ਼ੀਰਵਾਦ ਬਖਸ਼ਿਸ਼ ਗੁਰੂ ਸਾਹਿਬ ਦੀ ਹੈ, ਜਿਨ੍ਹਾਂ ਨੇ ਅਕਾਲੀ ਦਲ ਤੇ ਸਿੱਖ ਕੌਮ ਨੂੰ ਬਣਾਇਆ, ਜਿਹੜਾ ਜ਼ੁਲਮ ਦੇ ਖਿਲਾਫ ਲੜਦਾ ਹੈ। ਜੋ ਜ਼ੁਲਮ ਕਰਨ ਲੱਗੇ ਹੈ, ਦੇਖੋ ਕਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਕਿਵੇਂ ਮੁੱਖ ਮੰਤਰੀ ਬੋਲਦਾ ਹੈ, ਜਿਵੇਂ ਤੁਹਾਡੀ ਐਸਜੀਪੀਸੀ ਦੇ ਖਿਲਾਫ ਬੋਲਦਾ, ਆਪਣੀ ਪਾਰਲੀਮੈਂਟ ਦੇ ਖਿਲਾਫ ਬੋਲਦਾ ਹੈ। ਆਪਾਂ ਚੁੱਪ ਕਰਕੇ ਬੈਠੇ ਹਾਂ।
ਜੇ ਅਜੇ ਡਰਾਂਗੇ ਤਾਂ ਕੀ ਰਹਿ ਸਕਦੇ ਹਾਂ? ਅਕਾਲੀ ਦਲ ਲੜਾਈ ਲੜੂਗਾ ਤੇ ਲੜਦਾ ਰਹੂਗਾ। ਅਕਾਲੀ ਦਲ ਹੈ ਤੁਹਾਡੀ ਕੌਮ ਦੀ, ਪੰਜਾਬ ਦੀ, ਖਾਲਸਾ ਪੰਥ ਦੀ ਜਥੇਬੰਦੀ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਜੇ ਬਚਾਉਣਾ ਕੌਮ ਨੂੰ, ਜੇ ਬਚਾਉਣਾ ਪੰਜਾਬ ਨੂੰ, ਜੇ ਆਪਣੀ ਜਵਾਨੀ ਨੂੰ ਬਚਾਉਣਾ ਹੈ, ਜੇ ਵਾਪਸ ਤਰੱਕੀ ਲੈ ਕੇ ਆਉਣੀ ਹੈ, ਆਪਣੇ ਕੋਲ ਹੁਣ ਕੋਈ ਚਾਰਾ ਨਹੀਂ ਹੈ ਅਕਾਲੀ ਦਲ ਤੋਂ ਬਗੈਰ।
ਸੁਖਬੀਰ ਤੇਰੀ ਸੋਚ ਤੇ, ਸੁਖਬੀਰ ਤੇਰੀ ਸੋਚ ਤੇ।
ਤੁਸੀਂ ਸਾਰੇ ਜਾਣਦੇ ਹੋ, ਅੱਜ ਤੱਕ ਜੋ ਵੀ ਮੈਂ ਕਿਹਾ ਹੈ, ਮੈਂ ਪੂਰਾ ਕੀਤਾ ਕਿ ਨਹੀਂ? ਆ ਤੁਸੀਂ ਮੇਰੇ ਪਾਰਲੀਮੈਂਟ ਵਾਲੇ ਵੀ ਸਾਰਿਆਂ ਨੂੰ ਪੁੱਛ ਲਓ, ਜੋ ਜੋ ਕਿਹਾ ਮੈਂ ਪੂਰਾ ਕੀਤਾ, ਕਿਉਂਕਿ ਮੈਂ ਜ਼ਿੰਦਗੀ 'ਚ ਕਿਤੇ ਕੋਈ ਬੰਦਾ ਆਪਣੇ ਪਰਿਵਾਰ ਨੂੰ ਧੋਖਾ ਨਹੀਂ ਦਿੰਦਾ। ਸਾਡਾ ਤਾਂ ਪਰਿਵਾਰ ਆ ਤੁਸੀਂ, ਅਸੀਂ ਰਹਿਣਾ ਇੱਥੇ ਹੈ। ਇਸ ਕਰਕੇ ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦਾ, ਤੁਸੀਂ ਮਿਹਰ ਕਰਕੇ ਸਰਕਾਰ ਲਿਆ ਦਿਓ, ਉਹ ਵਾਪਸ ਉਹ ਦਿਨ ਲੈ ਕੇ ਆਵਾਂਗੇ ਜਿਹੜੇ ਬਾਦਲ ਸਾਹਿਬ ਦੇ ਸਮੇਂ ਦੇ ਵਿੱਚ ਤਰੱਕੀ ਹੁੰਦੀ ਸੀ ਪੰਜਾਬ ਵਿੱਚ। ਮੈਂ ਗਰੰਟੀ ਕਰਦਾ, ਜਿਸ ਦਿਨ ਸਰਕਾਰ ਬਣੀ, ਪਹਿਲਾ ਕੰਮ ਕਰੂੰਗਾ, ਪੰਜ ਸੱਤ ਜਿਹੜੇ ਮਹੀਨੇ ਪਹਿਲੇ ਕੰਮ ਹੈ, ਪੰਜਾਬ ਵਿੱਚ ਜਿਹੜੇ ਜ਼ਿਮੀਂਦਾਰ ਕੋਲੇ ਟਿਊਬਵੈੱਲ ਕਨੈਕਸ਼ਨ ਹੈ ਨਹੀਂ, ਪਹਿਲੇ 10 ਦਿਨਾਂ ਚ ਉਹਨੂੰ ਦਿੱਤਾ ਜਾਊਗਾ।
ਸਤਿ ਸ਼੍ਰੀ ਅਕਾਲ ਜੀ। ਮੈਂ ਬੋਲਣਾ ਤਾਂ ਨਹੀਂ ਸੀ ਚਾਹੁੰਦਾ ਹੁਣ ਬੜੇ ਟਾਈਮ ਤੋਂ, ਬਟ ਇਹ ਹੁਣ ਸਿਰ ਤੋਂ ਪਾਣੀ ਲੰਘ ਗਿਆ, ਤਾਂ ਕਰਕੇ ਮੈਂ ਬੋਲ ਰਿਹਾ ਕਿ ਜਿਵੇਂ ਸਾਡੇ ਵੀਰ ਹਨੀ ਸਿੰਘ ਨੇ ਹੁਣ ਇੱਕਦਮ ਹੱਦਾਂ ਬੰਨੇ ਟੱਪ ਦਿੱਤੇ ਨੇ, ਤੇ ਮੈਂ ਕਿਉਂਕਿ ਉਹ ਚਲੋ ਸਾਨੂੰ ਤੇ ਰਾਈਵਲਰੀ ਸਮਝ ਲੈਂਦੇ ਵੀ ਚਲੋ ਯਾਰ ਇਹ ਬੰਦੇ ਸੜਦੇ ਆ ਤਾਂ ਕਰਕੇ ਬੋਲਦੇ ਆ, ਪਰ ਮੈਂ ਹੁਣ ਹਨੀ ਸਿੰਘ ਦੇ ਮੰਮੀ, ਡੈਡੀ, ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਉਹਦੀ ਅਗਰ ਭੈਣ ਕੋਈ ਹੈਗੀ ਆ ਤੇ ਆਂਟੀ ਅੰਕਲ ਜਿਹੜੇ ਹੈਗੇ ਆ, ਉਹ ਪਲੀਜ਼ ਉਹਨੂੰ ਸਮਝਾਉਣ, ਕਿਉਂਕਿ ਇਹ ਬਹੁਤ ਗੰਦ ਜਿਹੜਾ ਨਾ ਇਹ ਹੋਰ ਵਧਣਾ ਅਜੇ, ਕਿਉਂਕਿ ਇਹ ਵਧਦਾ ਜਾਣਾ। ਜੇ ਤੁਸੀਂ ਰੋਕਿਆ ਨਾ, ਤੁਹਾਡੀ ਹੋ ਸਕਦਾ ਬੇਨਤੀ ਸੁਣ ਲੇ, ਤੁਹਾਡੀ ਸ਼ਰਮ ਮੰਨ ਲੇ, ਹੋਰ ਤੇ ਕਿਸੇ ਦੀ ਸ਼ਰਮ ਉਹ ਮੰਨ ਨਹੀਂ ਰਿਹਾ। ਸੋ ਪਲੀਜ਼ ਤੁਸੀਂ ਆਂਟੀ, ਅੰਕਲ, ਭੈਣ ਜੀ, ਤੁਸੀਂ ਉਹਨੂੰ ਬੇਨਤੀ ਕਰੋ ਕਿ ਲੋਕਾਂ ਦੇ ਬੱਚਿਆਂ ਨੂੰ ਨਾ ਕੁਰਾਹੇ ਪਾਏ। ਇਹ ਬਹੁਤ ਇੰਪੋਰਟੈਂਟ ਹੈ ਸੁਸਾਇਟੀ ਦੇ ਵਿੱਚ ਰਹਿਣਾ ਚੰਗੀ। ਸਤਿ ਸ਼੍ਰੀ ਅਕਾਲ ਜੀ। ਮੈਂ ਬੋਲਣਾ ਤਾਂ ਨਹੀਂ ਸੀ ਚਾਹੁੰਦਾ ਹੁਣ ਬੜੇ ਟਾਈਮ ਤੋਂ, ਬਟ ਇਹ ਹੁਣ ਸਿਰ ਤੋਂ ਪਾਣੀ ਲੰਘ ਗਿਆ, ਤਾਂ ਕਰਕੇ ਮੈਂ ਬੋਲ ਰਿਹਾ ਕਿ ਜਿਵੇਂ ਸਾਡੇ ਵੀਰ ਹਨੀ ਸਿੰਘ ਨੇ ਹੁਣ ਇੱਕਦਮ ਹੱਦਾਂ ਬੰਨੇ ਟੱਪ ਦਿੱਤੇ ਨੇ, ਤੇ ਮੈਂ ਕਿਉਂਕਿ ਉਹ ਚਲੋ ਸਾਨੂੰ ਤੇ ਰਾਈਵਲਰੀ ਸਮਝ ਲੈਂਦੇ ਵੀ ਚਲੋ ਯਾਰ ਇਹ ਬੰਦੇ ਸੜਦੇ ਆ ਤਾਂ ਕਰਕੇ ਬੋਲਦੇ ਆ, ਪਰ ਮੈਂ ਹੁਣ ਹਨੀ ਸਿੰਘ ਦੇ ਮੰਮੀ, ਡੈਡੀ, ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਉਹਦੀ ਅਗਰ ਭੈਣ ਕੋਈ ਹੈਗੀ ਆ ਤੇ ਆਂਟੀ ਅੰਕਲ ਜਿਹੜੇ ਹੈਗੇ ਆ, ਉਹ ਪਲੀਜ਼ ਉਹਨੂੰ ਸਮਝਾਉਣ, ਕਿਉਂਕਿ ਇਹ ਬਹੁਤ ਗੰਦ ਜਿਹੜਾ ਨਾ ਇਹ ਹੋਰ ਵਧਣਾ ਅਜੇ, ਕਿਉਂਕਿ ਵਧਦਾ ਜਾਣਾ। ਜੇ ਤੁਸੀਂ ਰੋਕਿਆ ਨਾ, ਤੁਹਾਡੀ ਹੋ ਸਕਦਾ ਬੇਨਤੀ ਸੁਣ ਲੇ, ਤੁਹਾਡੀ ਸ਼ਰਮ ਮੰਨ ਲੇ, ਹੋਰ ਤੇ ਕਿਸੇ ਦੀ ਸ਼ਰਮ ਉਹ ਮੰਨ ਨਹੀਂ ਰਿਹਾ। ਸੋ ਪਲੀਜ਼ ਤੁਸੀਂ ਆਂਟੀ, ਅੰਕਲ, ਭੈਣ ਜੀ, ਤੁਸੀਂ ਉਹਨੂੰ ਬੇਨਤੀ ਕਰੋ ਕਿ ਲੋਕਾਂ ਦੇ ਬੱਚਿਆਂ ਨੂੰ ਨਾ ਕੁਰਾਹੇ ਪਾਏ। ਇਹ ਬਹੁਤ ਇੰਪੋਰਟੈਂਟ ਹੈ ਸੁਸਾਇਟੀ ਦੇ ਵਿੱਚ ਰਹਿਣਾ ਚੰਗੀ। ਸਤਿ ਸ਼੍ਰੀ ਅਕਾਲ ਜੀ। ਮੈਂ ਬੋਲਣਾ ਤਾਂ ਨਹੀਂ ਸੀ ਚਾਹੁੰਦਾ ਹੁਣ ਬੜੇ ਟਾਈਮ ਤੋਂ, ਬਟ ਇਹ ਹੁਣ ਸਿਰ ਤੋਂ ਪਾਣੀ ਲੰਘ ਗਿਆ, ਤਾਂ ਕਰਕੇ ਮੈਂ ਬੋਲ ਰਿਹਾ ਕਿ ਜਿਵੇਂ ਸਾਡੇ ਵੀਰ ਹਨੀ ਸਿੰਘ ਨੇ ਹੁਣ ਇੱਕਦਮ ਹੱਦਾਂ ਬੰਨੇ ਟੱਪ ਦਿੱਤੇ ਨੇ। ਤੇ ਮੈਂ ਕਿਉਂਕਿ ਉਹ ਚਲੋ ਸਾਨੂੰ ਤੇ ਰਾਈਵਲਰੀ ਸਮਝ ਲੈਂਦੇ ਵੀ ਚਲੋ ਯਾਰ ਇਹ ਬੰਦੇ ਸੜਦੇ ਆ ਤਾਂ ਕਰਕੇ ਬੋਲਦੇ ਆ, ਪਰ ਮੈਂ ਹੁਣ ਹਨੀ ਸਿੰਘ ਦੇ ਮੰਮੀ, ਡੈਡੀ, ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਉਹਦੀ ਅਗਰ ਭੈਣ ਕੋਈ ਹੈਗੀ ਆ ਤੇ ਆਂਟੀ ਅੰਕਲ ਜਿਹੜੇ ਹੈਗੇ ਆ, ਉਹ ਪਲੀਜ਼ ਉਹਨੂੰ ਸਮਝਾਉਣ, ਕਿਉਂਕਿ ਇਹ ਬਹੁਤ ਗੰਦ ਜਿਹੜਾ ਨਾ ਇਹ ਹੋਰ ਵਧਣਾ ਅਜੇ, ਕਿਉਂਕਿ ਵਧਦਾ ਜਾਣਾ। ਜੇ ਤੁਸੀਂ ਰੋਕਿਆ ਨਾ, ਤੁਹਾਡੀ ਹੋ ਸਕਦਾ ਬੇਨਤੀ ਸੁਣ ਲੇ, ਤੁਹਾਡੀ ਸ਼ਰਮ ਮੰਨ ਲੇ, ਹੋਰ ਤੇ ਕਿਸੇ ਦੀ ਸ਼ਰਮ ਉਹ ਮੰਨ ਨਹੀਂ ਰਿਹਾ। ਸੋ ਪਲੀਜ਼ ਤੁਸੀਂ ਆਂਟੀ, ਅੰਕਲ, ਭੈਣ ਜੀ, ਤੁਸੀਂ ਉਹਨੂੰ ਬੇਨਤੀ ਕਰੋ ਕਿ ਲੋਕਾਂ ਦੇ ਬੱਚਿਆਂ ਨੂੰ ਨਾ ਕੁਰਾਹੇ ਪਾਏ। ਇਹ ਬਹੁਤ ਇੰਪੋਰਟੈਂਟ ਹੈ ਸੁਸਾਇਟੀ ਦੇ ਵਿੱਚ ਰਹਿਣਾ ਚੰਗੀ। ਸਤਿ ਸ਼੍ਰੀ ਅਕਾਲ ਜੀ। ਮੈਂ ਬੋਲਣਾ ਤਾਂ ਨਹੀਂ ਸੀ ਚਾਹੁੰਦਾ ਹੁਣ ਬੜੇ ਟਾਈਮ ਤੋਂ, ਬਟ ਇਹ ਹੁਣ ਸਿਰ ਤੋਂ ਪਾਣੀ ਲੰਘ ਗਿਆ, ਤਾਂ ਕਰਕੇ ਮੈਂ ਬੋਲ ਰਿਹਾ ਕਿ ਜਿਵੇਂ ਸਾਡੇ ਵੀਰ ਹਨੀ ਸਿੰਘ ਨੇ ਹੁਣ ਇੱਕਦਮ ਹੱਦਾਂ ਬੰਨੇ ਟੱਪ ਦਿੱਤੇ ਨੇ। ਤੇ ਮੈਂ ਕਿਉਂਕਿ ਉਹ ਚਲੋ ਸਾਨੂੰ ਤੇ ਰਾਈਵਲਰੀ ਸਮਝ ਲੈਂਦੇ ਵੀ ਚਲੋ ਯਾਰ ਇਹ ਬੰਦੇ ਸੜਦੇ ਆ ਤਾਂ ਕਰਕੇ ਬੋਲਦੇ ਆ, ਪਰ ਮੈਂ ਹੁਣ ਹਨੀ ਸਿੰਘ ਦੇ ਮੰਮੀ, ਡੈਡੀ, ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਉਹਦੀ ਅਗਰ ਭੈਣ ਕੋਈ ਹੈਗੀ ਆ ਤੇ ਆਂਟੀ ਅੰਕਲ ਜਿਹੜੇ ਹੈਗੇ ਆ, ਉਹ ਪਲੀਜ਼ ਉਹਨੂੰ ਸਮਝਾਉਣ, ਕਿਉਂਕਿ ਇਹ ਬਹੁਤ ਗੰਦ ਜਿਹੜਾ ਨਾ ਇਹ ਹੋਰ ਵਧਣਾ ਅਜੇ, ਕਿਉਂਕਿ ਵਧਦਾ ਜਾਣਾ। ਜੇ ਤੁਸੀਂ ਰੋਕਿਆ ਨਾ, ਤੁਹਾਡੀ ਹੋ ਸਕਦਾ ਬੇਨਤੀ ਸੁਣ ਲੇ, ਤੁਹਾਡੀ ਸ਼ਰਮ ਮੰਨ ਲੇ, ਹੋਰ ਤੇ ਕਿਸੇ ਦੀ ਸ਼ਰਮ ਉਹ ਮੰਨ ਨਹੀਂ ਰਿਹਾ। ਸੋ ਪਲੀਜ਼ ਤੁਸੀਂ ਆਂਟੀ, ਅੰਕਲ, ਭੈਣ ਜੀ, ਤੁਸੀਂ ਉਹਨੂੰ ਬੇਨਤੀ ਕਰੋ ਕਿ ਲੋਕਾਂ ਦੇ ਬੱਚਿਆਂ ਨੂੰ ਨਾ ਕੁਰਾਹੇ ਪਾਏ। ਇਹ ਬਹੁਤ ਇੰਪੋਰਟੈਂਟ ਹੈ ਸੁਸਾਇਟੀ ਦੇ ਵਿੱਚ ਰਹਿਣਾ।
ਸਾਡੇ ਨੂੰ ਲਾਈਵ ਹੈ ਬੱਬੂ ਭਾਜੀ।
ਸੁਰੱਖਿਆ ਦੇ ਕਰੜੇ ਇੰਤਜ਼ਾਮ ਕੀਤੇ ਗਏ ਨੇ, ਜਿਸ ਦੇ ਵਿੱਚ ਵੱਡੇ ਅਧਿਕਾਰੀ ਜਿਹੜੇ ਕਿ ਉਹਨਾਂ ਦੇ ਨਾਲ ਭਾਰੀ ਪੁਲਿਸ ਬਲ ਤਾਇਨਾਤ ਕੀਤਾ ਗਿਆ।